ਕਿਹੜੇ ਕਿਹੜੇ ਸਨਮਾਨ ਹੋਏ, ਕਿਹੜੇ ਕਿਹੜੇ ਤੁਹਾਨੂੰ?
ਇਹ ਸਾਨੂੰ ਜਿੱਥੇ ਅਸੀਂ ਜਾਂਦੇ ਹਾਂ, ਜਿਵੇਂ ਨਾਗਾਲੈਂਡ, ਕਸ਼ਮੀਰ 'ਚ, J&K ਦਾ ਮਤਲਬ ਹੁੰਦਾ ਨਾ ਇਹ, ਆਪਣੇ ਲੰਕਾ 'ਚ ਜਾਂ ਹੋਰ ਜਗ੍ਹਾ 'ਚ ਜੇ ਜਾਂਦੇ ਹਾਂ, ਸਾਨੂੰ ਮੈਡਲ ਮਿਲਦੇ ਨੇ। ਇਹ ਮੈਨੂੰ ਮੈਡਲ ਮਿਲੇ ਸੀਗੇ 12-13। ਲੇਕਿਨ ਇਹ 'ਚ ਹੁਣ ਕੁਛ ਮਿਸ ਹੋ ਗਏ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ, ਕੁਛ ਮੇਰੇ ਸਾਂਭੇ ਹੋਏ ਨੇ। ਠੀਕ ਨੇ, ਇਹ ਮੈਡਲ ਨੇ ਮੇਰੇ।
ਦਿਖਾ ਦਿਓ ਜੀ ਮਾੜਾ ਜਿਹਾ।
ਲਓ, ਦੇਖ ਲਓ ਤੁਸੀਂ ਇਹ। ਇਹ ਸਟਾਰ ਮੈਡਲ, ਇਹ ਪੱਛਮੀ ਸਟਾਰ ਹੈ। ਠੀਕ ਹੈ, ਇਹ ਮੈਡਲ ਮਿਲੇ ਨੇ ਕਾਕਾ। ਇਹ ਜਿਹੜੇ ਇਲਾਕੇ 'ਚ ਜਾਂਦੇ ਨੇ, ਇਹ ਉਹਦੀ ਮਤਲਬ ਉਹ ਹੈ, ਹੁੰਦੀ ਹੈ ਮੈਡਲ, ਜਿਵੇਂ ਪੱਛਮੀ ਕਮਾਂਡ ਜਾਂ ਫਲਾਣਾ ਕਮਾਂਡ, ਉਹ ਕਮਾਂਡਾਂ ਦੇ ਹਿਸਾਬ ਨਾਲ ਇਹ ਸਾਨੂੰ ਮੈਡਲ ਮਿਲਦੇ ਨੇ।
ਤੇ ਸੂਬੇਦਾਰ ਸਾਹਿਬ, ਫਿਰ ਡਿਊਟੀ ਦੌਰਾਨ ਤੇ ਲੀਡਰਾਂ ਨਾਲ ਵੀ ਕਿਸੇ ਨਾਲ ਮੁਲਾਕਾਤ ਹੋਈ?
ਹਾਂ, ਮੈਂ ਉੱਥੇ ਜਦ ਆਪਣੇ ਦਿੱਲੀ ਸੀ, 124 TA 'ਚ, ਮੇਰਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਸਾਹਿਬ ਹੁੰਦੇ ਸੀ, ਉਹਨਾਂ ਨਾਲ ਮੇਰਾ ਮਿਲਿਆ ਸੀ, ਆਪਣੇ ਰਾਸ਼ਟਰੀ ਭਵਨ 'ਚ ਗਏ ਸੀ, ਉਹਨਾਂ ਨਾਲ ਮੇਰੀ ਫੋਟੋ ਵੀ ਹੈ।
ਹੈਗੀ ਯਾਦਗਾਰ ਕੋਈ?
ਫੋਟੋ ਹੈ ਜੀ ਮੇਰੀ।
ਹਾਂ, ਦਿਖਾ ਦਿਓ ਮਾੜਾ ਜਿਹਾ।
ਹਾਂ, ਆਹ ਤਾਂ ਮੇਰੀ ਸੂਬੇਦਾਰ ਦੀ ਫੋਟੋ ਹੈ, ਠੀਕ ਹੈ ਨਾ ਜੀ? ਆਹ ਉਹਨਾਂ ਨਾਲ ਮੇਰੀ ਫੋਟੋ ਹੈਗਾ, ਸਾਡੇ ਨਾਲ ਹੱਥ ਮਿਲਾਉਂਦੇ ਨੇ ਉਹ।
ਠੀਕ ਹੈ ਜੀ।
ਉਦੋਂ ਮੈਂ ਨਾਇਬ ਸੂਬੇਦਾਰ ਹੁੰਦਾ ਸੀ। ਇੱਕ ਸਟਾਰ ਸੀ ਮੇਰੇ ਲੱਗਿਆ ਹੋਇਆ। ਠੀਕ ਹੈ ਨਾ, 124 TA 'ਚ ਅਸੀਂ ਰਾਸ਼ਟਰਪਤੀ ਭਵਨ ਨੂੰ ਗਏ। ਉਦੋਂ ਬਾਅਦ ਫਿਰ ਇੰਦਰਾ ਗਾਂਧੀ ਦਾ ਵੀ ਡੈਥ ਹੋ ਜਾਂਦੀ ਹੈ। 31 ਅਕਤੂਬਰ ਨੂੰ ਹੁੰਦੀ ਹੈ ਨਾ ਜੀ।